ਸੋ ਸਾਡੇ ਨਾਲ ਮੌਜੂਦ ਨੇ ਸੁਖਦੇਵ ਮੰਗਲੀ ਜੀ। ਮੰਗਲੀ ਸਾਹਿਬ, ਦੇਖ ਰਹੇ ਹੋ ਕਿ ਕਾਫੀ Punjab News24 TV channel ਤੋਂ ਪਿਛਲੇ ਦਿਨ ਅਸੀਂ ਖਬਰ ਦਿਖਾ ਰਹੇ ਸੀ, ਉਦੋਂ ਵੀ ਅਸੀਂ ਰੌਲਾ ਪਾਉਂਦੇ ਰਹੇ ਕਿ ਬੰਨ੍ਹ ਨੂੰ ਬਚਾ ਲਓ, ਬੰਨ੍ਹ ਨੂੰ ਬਚਾ ਲਓ, ਪਰ ਦੇਖਦੇ ਹੀ ਕਾਫੀ ਤੋਂ ਅੱਗੇ ਤੱਕ ਜਿਹੜਾ ਪਾਣੀ ਇਹ ਆ ਰਿਹਾ ਤੇ ਕਾਫੀ ਜ਼ਮੀਨ ਜਿਹੜੀ ਨਿਕਲਦੀ ਜਾ ਰਹੀ ਹੈ।
ਇੱਕ ਤਾਂ ਪਹਿਲੀ ਗੱਲ ਆ ਤੁਹਾਡਾ ਧੰਨਵਾਦ, ਜਿਹੜਾ ਤੁਸੀਂ ਆਵਾਜ਼ ਇੱਥੇ ਵੀ ਬਹੁਤ ਬੁਲੰਦ ਕਰੀ, ਸਾਡੀ ਰਾਹੋਂ ਰੋਡ ਵਾਲੀ ਵੀ, ਜਿੱਥੇ ਵੀ ਕਿਤੇ ਸਿਆਸੀ ਸੰਘਰਸ਼ ਵਿੱਢਦੇ ਆ ਜਨਤਾ ਦੇ ਲਈ ਤੁਸੀਂ ਆ ਕੇ ਖੜਦੇ ਹੋ, ਤੁਸੀਂ ਆਵਾਜ਼ ਬਹੁਤ ਬੁਲੰਦ ਕਰਦੇ ਹੋ। ਪਰ ਇਹ ਜਿਹੜੀਆਂ ਸਰਕਾਰਾਂ ਨੇ ਨਾ, ਇਹ ਗੂੰਗੀਆਂ ਨੇ, ਬੋਲੀਆਂ ਨੇ, ਇਹਨਾਂ ਨੂੰ ਸੁਣਦਾ ਕੁਛ ਨਹੀਂ। ਇਹਨਾਂ ਦੇ ਤਾਂ ਸਿਰ 'ਚ ਡੰਡਾ ਮਾਰੋ ਸਰਕਾਰ ਦੇ, ਇਹਨਾਂ ਦੇ ਕਦੇ ਚੁੰਡੀ ਵੱਢੋ, ਉਹ ਜਿੱਦਾਂ ਆਪਾਂ ਟੋਲ ਪਲਾਜ਼ੇ ਤੇ ਜਾ ਕੇ ਵੱਢਦੇ ਆ, ਫੇਰ ਇਹ ਜਾਗਦੇ ਨੇ। ਸੋ ਇਹ ਮੈਨੂੰ ਲੱਗਦਾ ਇਹ ਹੁਣ ਸਿਰ 'ਚ ਡੰਡਾ ਮਾਰਨਾ ਪੈਣਾ ਤੇ ਚੁੰਡੀ ਵੱਢਣੀ ਪੈਣੀ ਆ ਕੋਈ ਮੋਟੀ ਜਿਹੀ, ਇਹਨਾਂ ਨੇ ਤਾਂ ਸੁਣਨੀ ਹੈ। ਹੁਣ ਤੁਸੀਂ ਦੇਖੋ ਕਿੱਥੇ ਦਰਿਆ ਚੱਲਦਾ ਸੀਗਾ, ਉਹ ਕਾਹੀ ਕੋਲੇ। ਆਹ ਉਰੇ ਦੇਖੋ, ਆ ਹੁਣ ਬੰਨ੍ਹ ਤੋੜ ਕੇ ਵੀ ਬਾਹਰਲੇ ਪਾਸੇ ਮੇਰੇ ਖਿਆਲ ਦੇ ਵਿੱਚ 3-4 ਕਿੱਲੇ ਬਾਹਰ ਨੂੰ, ਏਦਾਂ ਬਾਹਰ ਨੂੰ ਆ ਗਿਆ। ਆ ਇਹਦਾ ਪਿੰਡ ਦੇ ਘਰਾਂ ਦੇ ਨਾਲ ਲੱਗਣ ਨੂੰ ਲੱਗਾ। ਉਹ ਕੋਠੀ ਦਾ ਕਿੰਨਾ ਕੁ ਰਹਿ ਗਿਆ, ਉਹ ਕੋਠੀ ਬਹੁਤ ਨੇੜੇ ਆ ਗਈ ਹੁਣ ਦਰਿਆ ਦੇ। ਠੀਕ ਹੈ ਨਾ? ਉਹ ਕਿੰਨਾ ਅਗਲੇ ਦਾ 30, 35, 40 ਲੱਖ ਰੁਪਈਆ ਘਰ ਦੇ ਉੱਤੇ ਲਾਇਆ, ਉਹ ਡਿੱਗੀ ਤੇ ਮੁੜ ਕੇ ਪ੍ਰਸ਼ਾਸਨ ਨੇ ਕੀ ਦੇਣਾ? ਆ ਕਿੰਨੇ ਖੇਤ ਸੀ ਵਿੱਚ ਲੈ ਗਿਆ। ਦੇਖੋ, ਹੁਣ ਅਸੀਂ ਪ੍ਰਸ਼ਾਸਨ ਨੂੰ ਜਿਹੜੀ ਆ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਦੇ ਆ, ਤੁਹਾਡੇ ਮਾਧਿਅਮ ਦੇ ਰਾਹੀਂ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਆ, ਦੇਖੋ ਬਹੁਤ ਹੋ ਗਿਆ। ਇੱਕ ਤਾਂ ਸਾਨੂੰ ਤੁਸੀਂ ਉਲਝਾ ਲੈਂਦੇ ਹੋ। ਆਹ ਜਿਹੜਾ ਮਸਲਾ ਸੀਗਾ ਇੱਥੇ ਦਰਿਆਵਾਂ ਦੇ ਪਾਣੀ ਵਾਲਾ ਬੰਨ੍ਹ ਟੁੱਟ ਕੇ, ਪਰ ਜਨਤਾ ਤਾਂ ਉਹਦੇ ਮੁਆਵਜ਼ੇ ਦੀ ਮੰਗ ਕਰਦੀ ਸੀਗੀ। ਤੁਸੀਂ ਜਨਤਾ ਨੂੰ ਸੰਭਲ ਨਹੀਂ ਦਿੰਦੇ, ਮਦਦ ਕਰਨ ਦੀ ਬਜਾਏ ਯਾਰ ਇਹ ਉਲਟਾ ਉਲਝਾ ਰਹੇ ਨੇ ਜਨਤਾ ਨੂੰ। ਇਹਨਾਂ ਨੇ ਕੀ ਕਰਿਆ ਹੁਸ਼ਿਆਰਪੁਰ ਵਾਲੀ, ਇਹ ਸਾਰਾ ਏਜੰਸੀਆਂ ਦਾ ਕੰਮ ਆ ਜਿਹੜਾ ਹੁਸ਼ਿਆਰਪੁਰ ਵਾਲੀ ਘਟਨਾ ਹੋਈ ਹੈ। ਇਹਨਾਂ ਨੇ ਸਾਰਾ ਜਦੇ ਮੀਡੀਆ ਦੇ ਉੱਤੇ ਚੱਲ ਗਿਆ, ਦਰਿਆ ਟੁੱਟ ਗਏ, ਬੰਨ੍ਹ ਟੁੱਟ ਗਏ, ਲੋਕਾਂ ਦੇ ਘਰ ਢਹਿ ਗਏ, ਸਰਕਾਰ ਪੈਸਾ ਨਹੀਂ ਦੇ ਰਹੀ, ਇਹ ਨਹੀਂ ਕਰ ਰਹੀ, ਉਹ ਨਹੀਂ ਕਰ ਰਹੀ, ਸਰਕਾਰ ਨੇ ਕੁਝ ਨਹੀਂ ਕੀਤਾ। ਉਹਨੂੰ ਖਬਰ ਨੂੰ ਦੱਬਣ ਦੇ ਲਈ ਇਹਨਾਂ ਨੇ ਉਹ ਹੁਸ਼ਿਆਰਪੁਰ ਵਾਲਾ ਕਾਂਡ ਕਰਾਤਾ। ਹੁਣ ਸਾਰੇ ਕਿਸਾਨ ਜਿਹੜੇ ਜਦੇ ਹੁਣ ਕਿਸਾਨਾਂ ਦੀ ਮਦਦ ਕਿਸਾਨ ਕਰ ਰਹੇ, ਪੰਜਾਬੀ ਕਰ ਰਹੇ, ਸਾਰੇ ਪੰਜਾਬੀ ਇਹਨਾਂ ਨੇ ਹੁਣ ਦੂਜੇ ਪਾਸੇ ਨੂੰ ਲਾ ਲਏ।
ਤੇ ਲੱਗ ਨਹੀਂ ਰਿਹਾ ਕਿ ਇੱਥੇ ਆਪਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਪਾਰਟੀਬਾਜ਼ੀ ਨਹੀਂ ਕਰਨੀ ਚਾਹੀਦੀ, ਆਪਣੇ ਪਿੰਡ ਨੂੰ ਬਚਾਉਣਾ ਚਾਹੀਦਾ?
ਤੇ ਪਾਰਟੀਬਾਜ਼ੀ ਤਾਂ ਕੋਈ ਕਰ ਨਹੀਂ ਰਿਹਾ ਹੈਗਾ। ਪਾਰਟੀਬਾਜ਼ੀ ਵਾਲੀ ਦੀ ਗੱਲ ਨਹੀਂ, ਜਿਹੜੇ ਪਾਰਟੀਬਾਜ਼ੀ ਕਰਦੇ ਸੀਗੇ ਉਹ ਹੁਣ ਇੱਥੇ ਆ ਵੀ ਨਹੀਂ ਰਹੇ। ਇਹ ਵੀ ਤੁਹਾਨੂੰ ਪਤਾ, ਪ੍ਰਸ਼ਾਸਨ ਦੀ ਰੋਜ਼ ਇੱਥੇ ਸਿਫਤਾਂ ਰਹੇ, ਪ੍ਰਸ਼ਾਸਨ ਸਾਡੇ ਨਾਲ ਖੜਾ, ਪ੍ਰਸ਼ਾਸਨ ਸਾਡੇ ਭਾਣੇ ਆਪਣੇ ਕਮਰਿਆਂ 'ਚ ਸੁੱਤਾ ਰਹੇ, ਦਫ਼ਤਰਾਂ 'ਚ ਬੈਠਾ ਰਹੇ। ਗੱਲ ਤਾਂ ਕਾਰਵਾਈ ਦੀ ਆ ਵੀ ਪ੍ਰਸ਼ਾਸਨ ਨੇ, ਡੀਸੀ ਸਾਹਿਬ ਨੇ ਕੰਮ ਦਫ਼ਤਰੇ ਬਹਿ ਕੇ ਕਰਾ ਲੈਣ। ਉਹ ਤਾਂ ਮੈਂ ਇਹਨਾਂ ਨੂੰ ਵਿਭਾਗ ਨੂੰ ਕਹਿਣਾ, ਨਹਿਰੀ ਵਿਭਾਗ ਨੂੰ ਵੀ ਭਾਈ ਉਹ ਦਰਿਆ ਨੂੰ ਪੱਟ ਕੇ ਸਿੱਧਾ ਕਰਨ। ਉਹ ਇੱਕ ਮਸ਼ੀਨ ਲਾ ਕੇ ਬੈਠੀ ਆ ਯਾਰ, ਇੱਕ ਮਸ਼ੀਨ।
ਉਧਰ ਨੂੰ ਨਹੀਂ ਜਾ ਰਿਹਾ, ਉਹ ਦੇਖੋ ਪਾਣੀ ਉਹ ਦੇਖ ਲਓ ਤਸਵੀਰ, ਬਿਲਕੁਲ ਸੁੱਕਾ ਪਿਆ ਉਧਰਲੇ ਪਾਸੇ ਜਿਹੜਾ ਜਾ।
ਉਹੀ ਆ ਨਾ, ਉਹ ਜਗ੍ਹਾ ਉੱਚੀ ਆ, ਦਰਿਆ ਉਧਰ ਨੂੰ ਪੱਟ ਕੇ ਸਿੱਧਾ ਕਰਨ ਵਾਲਾ ਵਾ। ਜਦ ਤਾਂ ਇਹਨਾਂ ਨੇ ਰੇਤਾ ਚੁਕਾਣਾ ਹੁੰਦਾ, ਇਹ ਸਾਰਾ ਪ੍ਰਸ਼ਾਸਨ ਮਿਲ ਕੇ ਯਾਰ ਸਾਰਿਆਂ ਦਾ ਤਾਂ
ਮਾਈਨਿੰਗ ਤਾਂ ਹੁਣ ਵੀ ਸ਼ੁਰੂ ਹੋ ਗਈ ਹੈ ਜੀ, ਕਈ ਪਿੰਡਾਂ 'ਚ ਮਾਈਨਿੰਗ ਸ਼ੁਰੂ ਹੋ ਰਹੀ ਹੈ ਜੀ।
ਮੈਂ ਕਹਿੰਦਾ ਜੀ, ਇਹਨਾਂ ਨੇ ਹੁਣ ਉਹ ਮਸ਼ੀਨਾਂ ਮਾਈਨਿੰਗ ਤੇ ਲਾ ਦਿੱਤੀਆਂ, ਜਿਹੜੀਆਂ ਥੋੜੇ ਦਿਨ ਪਹਿਲਾਂ ਇੱਥੇ ਕੰਮ ਕਰਦੀਆਂ ਸੀਗੀਆਂ, ਉਦੋਂ ਵੀ ਤੇਲ ਇੱਥੋਂ ਭਰਾ ਕੇ ਮਾਈਨਿੰਗ ਆਪਦੀ ਰਾਤ ਨੂੰ ਕਰਦੇ ਰਹੇ ਉਧਰਲੇ ਪਾਸੇ, ਬੜਾ ਕੁਝ ਕਰਿਆ ਇਹਨਾਂ ਨੇ। ਸੋ ਹੁਣ ਵੀ ਜਿਹੜੀਆਂ ਇੱਥੇ, ਜਦੋਂ ਤਾਂ ਇਹਨਾਂ ਨੇ ਇੱਥੇ ਮਾਈਨਿੰਗ ਚੱਲਦੀ ਸੀ, ਉਦੋਂ ਤਾਂ ਇਹਨਾਂ ਦੀਆਂ ਅੱਠ-ਅੱਠ ਮਸ਼ੀਨਾਂ ਚੱਲਦੀਆਂ ਸੀਗੀਆਂ, ਹੁਣ ਉੱਥੇ ਇੱਕ ਲਾਈ ਹੋਈ ਆ।
ਲੋਕ ਜਨਤਾ ਨੂੰ ਬਚਾਉਣ ਲਈ ਇੱਕ ਲਾਈ ਆ, ਲੀਡਰਾਂ ਦੇ ਘਰ ਭਰਨ ਦੇ ਲਈ ਇਹਨਾਂ ਨੇ ਰਾਤ ਨੂੰ 5-5, 10-10।
ਦਿਖਾਵਾ ਕਰਨ ਲਈ ਕਿ ਅਸੀਂ ਕੰਮ ਕਰਾ ਰਹੇ ਹਾਂ।
ਹਾਂ, ਬਿਲਕੁਲ, ਤਾਂ ਮਿੱਠੀ ਗੋਲੀ ਆ ਯਾਰ। ਆ ਦੱਸੋ, ਆ ਇੱਥੇ ਲੱਗੇ ਹੋਏ ਨੇ ਆ ਪੱਥਰ ਜੇ ਇੱਧਰ ਉੱਧਰ ਦਾ ਕੀ ਹੁੰਦਾ ਇਹਦੇ ਨਾਲ? ਇਹਦਾ ਇੱਕ ਮਿੱਠੀ ਗੋਲੀ ਆ ਯਾਰ, ਇਹਦੇ ਨਾਲ ਕਿਤੇ ਦਰਿਆ ਰੋਕਦੇ ਹੁੰਦੇ? ਦਰਿਆ ਰੋਕਣਾ ਤਾਂ ਇੱਕੋ ਹੱਲ ਆ, ਉੱਥੇ ਇਹਨੂੰ ਲਾ ਕੇ ਪੰਜ ਸੱਤ ਮਸ਼ੀਨਾਂ। ਹੁਣ ਕਹਿੰਦੇ ਜੀ ਡੀਸੀ ਸਾਹਿਬ ਕਹਿੰਦੇ ਜੀ ਉੱਧਰ ਵਾਲੇ ਵੜਨ ਨਹੀਂ ਦਿੰਦੇ। ਯਾਰ ਹੱਦ ਹੋ ਗਈ, ਇਹ ਲੁਧਿਆਣੇ ਜ਼ਿਲ੍ਹੇ ਦੀ ਜ਼ਮੀਨ ਦੇ ਵਿੱਚ ਤੁਹਾਨੂੰ ਨਹੀਂ ਵੜਨ ਦਿੰਦੇ।
ਪ੍ਰਸ਼ਾਸਨ ਹੋਵੇ, ਪ੍ਰਸ਼ਾਸਨ ਆਪ ਡਰਦਾ ਹੋਵੇ।
ਐਂ ਤਾਂ ਫਿਰ ਅਸੀਂ ਕਰਦੇ ਆ, ਫਿਰ ਮੱਤੇਆੜੇ ਵਾਲਾ ਪੁਲ ਰੋਕ ਦਿੰਦੇ ਆ, ਫਿਰ ਰਾਹੋਂ ਨਵੇਂ ਸ਼ਹਿਰ ਵਾਲੇ ਆ ਜਾਣ, ਫਿਰ ਇੱਕ ਸਾਈਕਲ ਨੂੰ ਨਹੀਂ ਟੱਪਣ ਦਿੰਦੇ ਅਸੀਂ ਯਾਰ। ਐਡੀ ਕਿਹੜੀ ਗੱਲ ਹੋ ਗਈ? ਅਸੀਂ ਸੱਚ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ ਡੀਸੀ ਸਾਹਿਬ ਨੂੰ, ਫਿਰ ਚੀਕਾਂ ਨਾ ਮਾਰਨ। ਅਸੀਂ ਇੱਕ ਟਿੱਪਰ, ਇੱਕ ਟਰਾਲੀ ਉਧਰਲੇ ਪਾਸੇ, ਇੱਕ ਸਾਈਕਲ ਨਹੀਂ ਲੰਘਣ ਦੇਣਾ ਮੱਤੇਆੜੇ ਵਾਲੇ ਪੁਲ ਤੋਂ। ਅਸੀਂ ਉਹ ਸਾਰਾ ਬੰਦ ਕਰ ਦੇਣਾ। ਹੁਣ ਅਸੀਂ ਕਿਸੇ ਪਾਸੇ ਨੂੰ ਨਹੀਂ ਜਾਣਾ। ਅਸੀਂ ਕੱਲ ਤੱਕ ਦਾ ਟਾਈਮ ਆ, ਜਿਹਦਾ ਸਵੇਰੇ ਆ ਕੇ ਇਹ ਮਸ਼ੀਨਾਂ ਪੰਜ ਸੱਤ ਲਾ ਕੇ ਉਦੋਂ ਦਰਿਆ ਨੂੰ ਸਿੱਧਾ ਕਰਦੇ ਆ, ਠੀਕ ਆ, ਨਹੀਂ ਤਾਂ ਫਿਰ ਅਸੀਂ ਮੱਤੇਆੜੇ ਵਾਲਾ ਪੁਲ ਬੰਦ ਕਰਕੇ ਬੈਠਾਂਗੇ ਉੱਥੇ ਨੂੰ। ਦੱਸ ਦੇਖਦੇ ਆ ਇਹਨਾਂ ਨੂੰ ਕਿੱਦਾਂ ਨਹੀਂ ਇਹ ਕੰਮ ਕਰਦੇ।
ਧਰਨਾ ਜਿਹੜਾ ਰਾਤ ਤੱਕ ਵੀ ਚੱਲਦਾ ਰਿਹਾ ਜੀ ਇਸ ਤਰ੍ਹਾਂ?
ਯਾਰ ਇੱਥੇ ਧਰਨਾ ਇਹ ਆ ਵਿਚਾਰੇ ਬੈਠੇ ਆ, ਹੁਣ ਮੈਂ ਇਹਨਾਂ ਨੂੰ ਕੀ ਆ, ਸਾਰੇ ਸਤਿਕਾਰਯੋਗ ਆ ਯਾਰ। ਇੱਥੇ ਤੁਸੀਂ ਇੱਕ ਸਾਲ ਬੈਠੇ ਰਹੋ। ਇੱਕ ਪੁਲਿਸ ਮੁਲਾਜ਼ਮ ਸਮਰਾਲੇ ਦਾ ਡੀਸੀ ਦਫ਼ਤਰ ਦੇ ਮੂਹਰੇ 6 ਮਹੀਨੇ ਬੈਠਾ ਰਿਹਾ ਵੀ ਮੈਨੂੰ ਇਨਸਾਫ ਚਾਹੀਦਾ। ਥਾਣੇ ਦੇ ਵਿੱਚ ਗੋਲੀ ਚਲਾ ਕੇ, ਨਸ਼ੇੜੀ ਥਾਣੇ 'ਚ ਗੋਲੀ ਚਲਾ ਕੇ ਉਹਨਾਂ ਦੇ ਉੱਤੇ ਚਲ ਗਏ ਸੀਗੇ, ਠੀਕ ਆ। ਉਹ ਮੁਲਾਜ਼ਮ ਕਹਿੰਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ। ਪੁਲਿਸ ਦਾ ਮੁਲਾਜ਼ਮ ਆ, ਪੁਲਿਸ ਵਾਲੇ ਉਹਨੂੰ ਇਨਸਾਫ ਨਹੀਂ ਦਿੰਦੇ। ਸਰਕਾਰ ਉਹਨੂੰ ਇਨਸਾਫ ਨਹੀਂ ਦੇ ਸਕਦੀ ਆਪਣੇ ਮੁਲਾਜ਼ਮ ਨੂੰ, ਤੇ ਇੱਥੇ ਬੈਠਿਆਂ ਨੂੰ ਕੌਣ ਪੁੱਛਦਾ
ਤੇ ਜਿਹੜਾ ਕੰਮ ਕਰ ਰਹੇ ਨੇ ਪਿੰਡਾਂ ਵਾਲੇ ਕਰ ਰਹੇ ਨੇ ਸਾਰਾ ਜੀ,
ਆ? ਪਿੰਡਾਂ ਤੁਸੀਂ ਦੇਖ ਲਓ ਇੱਥੇ ਉਹ ਆ ਯਾਰ ਜੇ ਦੋ ਚਾਰ ਬੰਦੇ, ਉਹ ਦੋ ਚਾਰ ਬੰਦੇ ਜਿਨ੍ਹਾਂ ਨੇ ਨਾਲ ਲਾ ਵੀ ਦਿੱਤਾ, ਕਿਹੜੇ ਇੱਥੇ ਪਿੰਡਾਂ ਵਾਲੇ ਕੰਮ ਕਰਦੇ ਆ ਯਾਰ।
ਕੋਈ ਮੁਲਾਜ਼ਮ ਕਿਸੇ ਸਰਕਾਰੀ ਵੱਲੋਂ ਕੋਈ ਸੁਵਿਧਾ ਨਹੀਂ।
ਇਹਨਾਂ ਵਾਲੇ ਤਾਂ ਬੰਦੇ ਉਦੋਂ ਕਰਦੇ ਜਦ ਅਫਸਰ ਉਫਸਰ ਆ ਜਾਂਦਾ, 2-4 ਘੰਟੇ ਕੰਮ ਕਰਦੇ, ਬਾਅਦ ਚ ਉਹ ਉੱਥੇ ਪਰੇ ਜਾ ਕੇ ਬਹਿ ਜਾਣੇ ਆ।
ਪਹਿਲਾਂ ਤਾਂ ਪੰਜਾਬ ਨਿਊਜ਼ ਚੈਨਲ ਵੱਲੋਂ ਖਬਰ ਚਲਾਈ ਸੀਗੀ, ਇੱਥੇ ਸਾਨੂੰ ਲੁਧਿਆਣੇ ਵਾਲੇ ਬਹੁਤ ਡਰਦੇ ਸੀਗੇ ਕਿ ਅਸੀਂ ਆਪਣੇ ਵੱਲੋਂ ਇੰਡਸਟਰੀ ਵਾਲਿਆਂ ਨੂੰ ਬੇਨਤੀ ਕੀਤੀ ਕਿ ਵੱਧ ਤੋਂ ਵੱਧ ਲੇਬਰ ਭੇਜੋ, ਉੱਥੇ ਲੋੜ, ਪਰ ਉਹ ਆ ਹੀ ਨਜ਼ਰ ਆ ਰਹੀ ਕਿ ਨਹੀਂ ਹੁਣ
ਜਦ ਇੰਡਸਟਰੀ ਨੂੰ ਖਤਰਾ ਸੀਗਾ ਨਾ, ਇੰਡਸਟਰੀ ਸਾਰੀ ਭੱਜੀ ਆਈ। ਉਹਨਾਂ ਨੇ ਡੀਸੀ ਸਾਹਿਬ ਵੀ, ਪ੍ਰਸ਼ਾਸਨ ਵੀ ਉਹਨਾਂ ਦੀ ਗੱਲ ਵੱਧ ਮੰਨਦਾ, ਸਾਡੀ ਘੱਟ ਮੰਨਦਾ। ਇਹਦਾ ਜਦ ਜਿਹੜਾ ਪ੍ਰਸ਼ਾਸਨ ਇੰਨਾ ਆਇਆ ਸੀ, ਇਹਦਾ ਇੰਡਸਟਰੀ ਨੂੰ ਬਚਾਉਣ ਆਇਆ ਸੀ। ਜਦ ਇੰਡਸਟਰੀ ਵਾਲੇ ਪਿੱਟੇ ਵੀ ਸਾਡੀਆਂ ਨਾ ਮਸ਼ੀਨਾਂ ਖਰਾਬ ਹੋ ਜਾਣੀਆਂ, ਕਾਰੋਬਾਰ ਬੰਦ ਹੋ ਜਾਣਾ, ਉਦੋਂ ਤਾਂ ਦੌੜੇ ਆਏ। ਹੁਣ ਤਾਂ ਜ਼ਮੀਨਾਂ ਕਿਸਾਨਾਂ ਦੀਆਂ ਹੜ੍ਹਦੀਆਂ, ਕਿਸਾਨਾਂ ਦੇ ਨਾਲ ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਹੁਣ ਡੀਸੀ ਸਾਹਿਬ ਕਹਿੰਦੇ ਉੱਧਰਲੇ ਮਸ਼ੀਨਾਂ ਉਹ ਵੜਨ ਨਹੀਂ ਦਿੰਦੇ। ਮੈਂ ਕਹਿੰਦਾ ਸਾਨੂੰ ਨਾਲ ਲੈ ਕੇ ਜਾਂਦੇ, ਉਹ ਸਾਡੇ ਹੀ ਭਰਾ ਨੇ ਯਾਰ, ਸਾਡਾ ਭਾਈਚਾਰਾ ਉਧਰਲੇ ਪਾਸੇ ਬੈਠਾ, ਸਾਨੂੰ ਕਿਹੜਾ ਪਿੰਡ ਆ ਜਿਹੜਾ ਨਹੀਂ ਜਾਣਦਾ?
ਇਨਸਾਨੀਅਤ ਵੀ ਕੋਈ ਚੀਜ਼ ਹੁੰਦੀ ਹੈ।
ਇਨਸਾਨੀਅਤ ਕੋਈ ਚੀਜ਼ ਆ, ਨਾਲੇ ਅਸੀਂ ਕੋਈ ਨੁਕਸਾਨ ਥੋੜੀ ਕਰਨਾ, ਅਸੀਂ ਇਕੱਲੇ ਆਪ ਨੂੰ ਥੋੜਾ ਬਚਾਵਾਂਗੇ। ਜਿਹੜੀ ਉਧਰਲੇ ਪਾਸੇ ਬੇਗੋਵਾਲ ਵਾਲੇ ਪਾਸੇ ਟੱਕਰ ਵੱਜਦੀ ਆ, ਦੇਖੋ ਇਹ ਜਿਹੜਾ ਦਰਿਆ ਨਾ ਸੱਪ ਦੀ ਤਰ੍ਹਾਂ ਚੱਲਦਾ, ਇਹ ਇੱਧਰਲੇ ਪਾਸਿਓਂ ਤੁਰਦਾ, ਉਧਰਲੇ ਪਾਸੇ ਨਵੇਂ ਸ਼ਹਿਰ ਵਾਲੇ ਪਾਸੇ ਝੋਟਿਆਂ ਵਾਂਗੂ ਟੱਕਰ ਮਾਰਦਾ, ਜੇ ਉਧਰਲੇ ਪਾਸਿਓਂ ਇੱਧਰ ਆ ਕੇ ਟੱਕਰ ਮਾਰਦਾ ਘੁੰਮ ਕੇ, ਠੀਕ ਹੈ ਨਾ। ਅਸੀਂ ਤਾਂ ਉਹ ਵੀ ਬਚਾਣੇ ਨੇ, ਉਹ ਵੀ ਸਾਡੇ ਭਰਾ ਨੇ, ਠੀਕ ਹੈ ਨਾ, ਤੇ ਅਸੀਂ ਉਹ ਵੀ ਬਚਾਣੇ ਨੇ। ਸਾਡੇ ਆ ਤੁਹਾਨੂੰ ਮੈਂ ਦੱਸਦਾ, ਰੌਰ ਪਿੰਡ ਦੇ ਵਸਨੀਕ ਆ ਜਿਹੜੇ ਦਰਿਆਓਂ ਪਾਰ ਬੈਠੇ ਆ, ਅਸੀਂ ਉਹ ਥੋੜੀ ਮਰਵਾਉਣੇ, ਸਾਡੇ ਰਿਸ਼ਤੇਦਾਰ ਨੇ ਯਾਰ, ਠੀਕ ਹੈ ਨਾ। ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਕਹਿੰਦੇ ਆ ਵੀ ਡੀਸੀ ਜਿਹੜਾ ਨਵਾਂ ਸ਼ਹਿਰ ਆ, ਉਹ ਆਪਣੀਆਂ ਮਸ਼ੀਨਾਂ ਲੈ ਕੇ ਆਵੇ, ਅਸੀਂ ਆਪਣੀਆਂ ਮਸ਼ੀਨਾਂ ਲੈ ਕੇ ਆਉਂਦੇ ਆ, ਆਪਾਂ ਉਹਨਾਂ ਨੂੰ ਵੀ ਬਚਾਈਏ, ਇੱਧਰਲਿਆਂ ਨੂੰ ਵੀ ਬਚਾਈਏ। ਇਹਦਾ ਜਿਹੜਾ ਉਧਰ ਬੇਗੋਵਾਲ ਵਾਲੇ ਪਾਸੇ ਟੱਕਰ ਵੱਜਦੀ ਆ, ਉਹਨੂੰ ਵੀ ਆਪਾਂ ਬੁਰਜ ਵਾਲੇ ਪਾਸੇ ਟੱਕਰ ਵੱਜਦੀ ਹੈ ਨਾ, ਆਪਾਂ ਉਹਨੂੰ ਵੀ ਸਿੱਧਾ ਕਰੀਏ, ਇਹਨੂੰ ਵੀ ਸਿੱਧਾ ਕਰੀਏ, ਦਰਿਆ ਦਾ ਵਹਾਅ ਸੈਂਟਰ 'ਚ ਕਰੀਏ। ਸਾਡਾ ਕੋਈ ਕਿਸੇ ਦਾ ਨੁਕਸਾਨ ਕਰਨਾ ਮਤਲਬ ਨਹੀਂ ਹੈਗਾ। ਪ੍ਰਸ਼ਾਸਨ ਇਹਦੇ ਉੱਤੇ ਉਧਰਲੇ ਪਿੰਡਾਂ ਦੇ ਨਾਲ ਅਸੀਂ ਪ੍ਰੋਗਰਾਮ ਬਣਾਵੇ, ਸਾਨੂੰ ਨਾਲ ਲੈ ਕੇ ਚੱਲੇ, ਭਾਈਚਾਰਾ ਨਾਲ ਜਾਊਗਾ, ਕੋਈ ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਅਪੀਲ ਕੀ ਕਰਨਾ ਚਾਹੋਗੇ?
ਅਪੀਲ ਤਾਂ ਹੁਣ ਇਹੀ ਆ ਤੁਹਾਡੇ ਮਾਧਿਅਮ ਰਾਹੀਂ ਵੀ ਕੱਲ ਤੱਕ, ਸਵੇਰ ਤੱਕ ਦਾ ਸਮਾਂ, ਜੇ ਤਾਂ ਵੱਧ ਮਸ਼ੀਨਾਂ ਇੱਥੇ ਲਾਉਂਦੇ ਆ, ਜਾਂ ਸ਼ਾਮ ਨੂੰ ਲਾ ਲੈਣ ਜਾਂ ਸਵੇਰੇ ਸਾਝਰੇ ਲਾ ਲੈਣ, ਇੰਨਾ ਕੁ ਤਾਂ ਅਸੀਂ ਕਰ ਸਕਦੇ ਆ। ਉਸ ਤੋਂ ਬਾਅਦ ਫਿਰ ਆ ਯਾਰ ਮੱਤੇਆੜੇ ਵਾਲਾ ਪੁਲ ਅਸੀਂ ਕਰ ਦਿਆਂਗੇ ਫਿਰ ਫਰੀ। ਅਸੀਂ ਉੱਥੇ ਬਿਲਕੁਲ ਨਹੀਂ, ਅਸੀਂ ਨਹੀਂ ਕਿਸੇ ਨੂੰ ਲੰਘਣ ਦੇਣਾ। ਫਿਰ ਚੀਕਾਂ ਇਹਨਾਂ ਨੇ ਮਾਰਨੀ, ਠੀਕ ਹੈ ਨਾ? ਔਰ ਅੱਧੇ ਬੰਦੇ ਇੱਥੇ ਬੈਠਣਗੇ, ਡੀਸੀ ਦਫ਼ਤਰ ਵੀ ਅਸੀਂ ਉਹਦਾ ਦਰਵਾਜ਼ਾ ਬੰਦ ਕਰਾਂਗੇ। ਫਿਰ ਆਪੇ ਇਹਨਾਂ ਦਾ ਜਲੂਸ ਨਿਕਲੂਗਾ, ਘੰਟੀਆਂ ਦਿੱਲੀ ਜਾ ਕੇ ਖੜਕਣਗੀਆਂ, ਫਿਰ ਇਹ ਤੁਰਨੇ ਨੇ। ਬੇਨਤੀ ਹੈ ਇਹਨਾਂ ਨੂੰ, ਅਸੀਂ ਅੱਕੇ ਹੋਏ ਆ, ਇੰਨੇ ਦਿਨ ਦਾ ਅਸੀਂ ਕੁਝ ਨਹੀਂ ਕਿਹਾ, ਲੇਕਿਨ ਅੱਜ ਹਾਲ ਦੇਖਿਆ, ਸਾਨੂੰ ਤਾਂ ਸਰਕਾਰ ਨੇ ਦੂਜੇ ਪਾਸੇ ਉਲਝਾ ਲਿਆ ਉਹ ਹੁਸ਼ਿਆਰਪੁਰ ਵਾਲੀ ਘਟਨਾ ਕਰਕੇ, ਠੀਕ ਹੈ ਨਾ? ਉਹ ਰਾਹੋਂ ਰੋਡ ਦਾ ਵਿੱਚ ਇਹ ਇੱਕ ਮੁੱਦਾ ਇਹ ਦੱਬ ਕੇ ਬਹਿ ਗਏ ਸੀਗੇ। ਅਸੀਂ ਤਾਂ ਉਧਰ ਵਾਲੇ ਜੇ ਅਜੇ ਆ ਕੇ ਇਹਦਾ ਦਰਿਆ ਦਾ ਬਹੁਤ ਬਾਹਰ ਨਿਕਲਿਆ, ਜਿੱਡਾ ਦਰਿਆ ਅੰਦਰ ਆ, ਉਨਾ ਹੀ ਦਰਿਆ ਬੰਨ ਤੋਂ ਬਾਹਰ ਆਇਆ ਫਿਰਦਾ ਵਾ। ਇਹਦਾ ਸਾਰਾ ਪਾਸਾ ਹੀ ਪਲਟਿਆ ਫਿਰਦਾ। ਅੱਜ ਤਾਂ ਮਨ ਬਹੁਤ ਜਿਹੜਾ ਦੁਖੀ ਹੋਇਆ।
ਇਹ ਸਨ ਜੀ ਸੁਖਦੇਵ ਮੰਗਲੀ, ਜੋ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਜਿਹੜੇ ਮੈਂਬਰ ਨੇ। ਤੇ ਉਹ ਵਾਕਈ ਜਿਹੜੇ ਅਸੀਂ ਆਪਣੇ ਵੱਲੋਂ ਬੇਨਤੀ ਕਰਦੇ ਹਾਂ ਕਿ ਜਿਹੜਾ ਵੱਧ ਤੋਂ ਵੱਧ ਇੱਥੇ ਲੁਧਿਆਣੇ ਵਾਲੇ ਫੇਰ ਤਿਆਰੀ ਕਰ ਲਓ, ਕਿਉਂਕਿ ਜਿਹੜੇ ਆਪਾਂ ਇਹ ਨਾ ਸੋਚੋ ਕਿ ਜਿਹੜੇ ਹਾਲਾਤ ਇੱਥੇ ਨਾਜ਼ੁਕ ਨੇ, ਕਿਉਂਕਿ ਸਾਡਾ ਮਕਸਦ ਸੱਚ ਦਿਖਾਣਾ, ਅਸੀਂ ਕਿਸੇ ਨੂੰ ਵੀਡੀਓ ਨੂੰ ਗਲਤ ਨਹੀਂ ਅਪਡੇਟ ਕਰਦੇ। ਪਿਛਲੇ ਕਈ ਦਿਨਾਂ ਤੋਂ ਜਿਹੜੇ ਚੈਨਲ ਵਿੱਚ ਕਈਆਂ ਦੇ ਵੱਲੋਂ ਬਹੁਤ ਹਾਹਾਕਾਰ ਮਚ ਗਈ, ਪਿੰਡ ਰੁੜ ਗਿਆ, ਫਲਾਨਾ ਹੋ ਗਿਆ, ਪਰ ਅਸੀਂ ਜੋ ਤੁਹਾਨੂੰ ਸੱਚ ਦਿਖਾ ਰਹੇ ਹਾਂ Punjab news24 channel ਰਾਹੀਂ, ਉਹ ਤੁਹਾਡੀ ਇਹਦੇ ਬਾਰੇ ਕੀ ਰਾਏ ਤੇ ਕਮੈਂਟ ਵੀ ਜਿਹੜਾ ਨਾਲ ਦੇ ਨਾਲ ਸਾਂਝਾ ਕਰਦੇ ਰਹੋ। ਤੋਂ ਜਲਦ ਹਾਜ਼ਰ ਹੋਵਾਂਗੇ ਨਵੀਂ ਅਪਡੇਟ ਨਾਲ, ਜੁੜੇ ਰਹੋ Punjab news24 TV channel ਨਾਲ। ਧੰਨਵਾਦ ਜੀ, ਸ਼ੁਕਰੀਆ।